ਚੰਡੀਗੜ੍ਹ ਜਾਂ ਆਨਲਾਈਨ ਵੇਖਦੇ ਹੋ ਜਾਂ ਕੋਈ ਗੁੜੀਆ ਭੈਣ ਭੈਣ ਨਖਰੇ ਵਾਲੀ ਹੈ, ਅਸੀਂ ਦਵਾਂਗੇ ਫੁੱਲ ਬੜਾ ਫੁੱਲ ਆਈਟਮ ਨੂੰ ਫੁੱਲ ਬੜਾ ਫੁੱਲ ਆਈਟਮ ਦਵਾਂਗੇ, ਬਿਲਕੁਲ ਲੇਟੈਸਟ ਚੀਜ਼ਾਂ ਦਵਾਂਗੇ ਤੇ ਬਿਲਕੁਲ ਹਟ ਕੇ ਦਵਾਂਗੇ। ਤੁਸੀਂ ਆਨਲਾਈਨ ਚੈੱਕ ਕਰ ਲਿਓ, ਤੁਹਾਨੂੰ ਚੰਡੀਗੜ੍ਹ ਲੁਧਿਆਣੇ ਆਉਣ ਦੀ ਲੋੜ ਨਹੀਂ। ਹੁਣ ਵੈਰਾਈਟੀ ਮਿਲੂਗੀ ਦਾਜ ਜਨਵਰੀ ਵਾਸਤੇ ਭਾਜੀ, ਮਿਲੇਗੀ ਬਠਿੰਡੇ। ਆਹ ਦੇਖੋ ਆਰਟੀਕਲ ਦੇਖੋ ਮੇਰੇ, ਬਿਲਕੁਲ ਲੇਟੈਸਟ ਆਰਟੀਕਲ, ਪਾਰਟੀ ਵੇਅਰ ਭੈਣ ਬਾਈ ਨਖਰੇ ਵਾਲੀ ਆ, ਉਹਨਾਂ ਵਾਸਤੇ ਆਰਟੀਕਲ ਲੈ ਕੇ ਆਏ ਭਾਜੀ, ਛਾਂਟ ਛਾਂਟ ਕੇ, ਲੱਭ ਲੱਭ ਕੇ, ਢੂੰਡ ਢੂੰਡ ਕੇ ਲੈ ਕੇ ਆਏ ਭਾਜੀ। ਕੋਈ ਲੁਧਿਆਣੇ ਜਾਣ ਦੀ ਲੋੜ ਨਹੀਂ, ਕੋਈ ਚੰਡੀਗੜ੍ਹ ਜਾਣ ਦੀ ਲੋੜ ਨਹੀਂ, ਤੁਹਾਨੂੰ ਬਠਿੰਡੇ ਮਿਲਣਗੇ ਹੋਲਸੇਲ ਰੇਟਾਂ ਤੇ, ਘੱਟ ਰੇਟਾਂ ਤੇ ਡਿਜ਼ਾਈਨ ਇੰਨੇ ਮਿਲਣਗੇ ਭਾਜੀ ਪੰਜਾਹ ਪਰਸੈਂਟ ਡਿਸਕਾਊਂਟ ਤੇ।
ਇਹ ਵੀਰੇ ਡਿਜ਼ਾਈਨ ਹੈ, ਪ੍ਰਦੀਪ ਜੀ ਨੇ ਜਿਵੇਂ ਕਿਹਾ ਨਾ, ਸਹੀ ਗੱਲ ਕਹੀ ਹੈ। ਇਹ ਜਿਹੜੇ ਡਿਜ਼ਾਈਨ ਹੈ ਬਹੁਤ ਹੀ ਸੋਹਣੇ ਬੁਟੀਕ ਵਾਲੇ ਚੰਡੀਗੜ੍ਹ ਸਟਾਈਲ, ਪਟਿਆਲਾ ਸਟਾਈਲ ਤਿਆਰ ਕਰਾਏ ਹੈ। ਜਿਹੜੀਆਂ ਮੇਰੀਆਂ ਭੈਣਾਂ ਕਹਿੰਦੀਆਂ ਨਾ ਨਖਰੇ ਵਾਲੇ ਡਿਜ਼ਾਈਨ ਵੀ ਕੁਝ ਅਲੱਗ ਪਾਉਣਾ, ਐਨੇ ਡਿਜ਼ਾਈਨ ਸੁੱਟ ਦੇਈਦੇ ਆ ਪਰ ਕਿਸੇ ਦੇ ਡਿਜ਼ਾਈਨ ਨਹੀਂ ਪਸੰਦ ਆਉਂਦਾ। ਇਹ ਡਿਜ਼ਾਈਨ ਨਖਰੇ ਵਾਲੇ ਡਿਜ਼ਾਈਨ ਹੈ, ਦਾਜਵਰੀ ਵਾਲੇ ਅਸੀਂ ਨਹੀਂ ਕਹਿੰਦੇ ਇਹਨਾਂ ਨੂੰ, ਅਸੀਂ ਕਵਾਂਗੇ ਨਖਰੇ ਵਾਲੇ ਡਿਜ਼ਾਈਨ, ਕੁਝ ਹਟ ਕੇ।
ਕੁਝ ਹਟ ਕੇ, ਕੁਝ ਡਿਫਰੈਂਟ, ਪੂਰੇ ਬਾਜ਼ਾਰ ਨਾਲ ਡਿਫਰੈਂਟ ਚੀਜ਼ਾਂ ਲੈ ਕੇ ਆਏ ਜੀ, ਪੂਰੇ ਬਾਜ਼ਾਰ ਨਾਲ, ਪੂਰੇ ਬਾਜ਼ਾਰ ਦੀ ਜਵਾਬਦਾਰ ਸਾਹਿਲ ਜੀ।
ਹਾਂਜੀ ਬਿਲਕੁਲ
ਸਾਡੇ ਰੇਟ, ਸਾਡੀ ਕੁਆਲਿਟੀ, ਕੋਈ ਦੇ ਰਹੇ ਡੋਲ ਪੈਸੇ ਭਾਜੀ।
ਬਿਲਕੁਲ ਜੀ। ਇੱਧਰ ਵੀ ਆ ਦੇਖੋ ਡਿਸਪਲੇ ਕੀਤੇ ਹੋਏ ਹੈ।
ਲਓ ਜੀ, ਆਰਟੀਕਲ ਵਾਕਈ ਬਹੁਤ ਸੋਹਣਾ ਆ ਚੁੱਕਿਆ ਵੀਰੇ, ਗਲਾਸ ਟਿਸ਼ੂ ਦੇ ਉੱਪਰ ਹੈ, ਬ੍ਰਾਂਡਡ ਸੂਟ ਆ ਚੁੱਕਿਆ। ਦਸ ਜਨਵਰੀ ਦੇ ਸਪੈਸ਼ਲ ਸੂਟ ਕਹਿ ਦਿਓ, ਜਿਵੇਂ ਕਿ ਵੀਰ ਜੀ ਹੋਰ ਕਹਿ ਰਹੇ ਨਖਰੇ ਵਾਲੇ ਸੂਟ ਕਹਿ ਲਓ, ਪ੍ਰੋਫੈਸ਼ਨਲ ਚੀਜ਼ਾਂ ਕਹਿ ਲਓ, ਇਹ ਸਾਰੇ ਆਰਟੀਕਲ ਤੁਹਾਨੂੰ ਮਿਲਣੇ ਆ।
ਹਾਂ, ਜਿਹੜੀਆਂ ਮੇਰੀਆਂ ਭੈਣਾਂ ਕਹਿੰਦੀਆਂ ਕੁਝ ਅਲੱਗ ਹੋਵੇ।
ਬਿਲਕੁਲ ਜੀ, ਅਲੱਗ ਸੂਟ ਆ ਚੁੱਕੇ ਆ। ਕਾਰਨਰ ਤੇ ਸਟਾਈਲ ਬਣੇ ਹੋਏ ਆ, ਫੋਰ ਸਾਈਡ ਡਿਜ਼ਾਈਨ ਬਣੇ ਹੋਏ ਆ, ਫਰੰਟ ਦੇ ਉੱਪਰ ਡਿਜ਼ਾਈਨ ਬਣੇ ਹੋਏ ਆ। ਆਰਟੀਕਲ ਡਿਜ਼ਾਈਨਰ ਨਵੇਂ ਆ ਚੁੱਕੇ ਆ। ਪ੍ਰੋਫੈਸ਼ਨਲ ਚੀਜ਼ਾਂ ਜਿਵੇਂ ਬੁਟੀਕ ਵਾਲੇ ਤਿਆਰ ਕਰਦੇ ਆ, ਉਹਨਾਂ ਤੋਂ ਹਟ ਕੇ ਡਿਜ਼ਾਈਨਰ ਚੀਜ਼ਾਂ ਆਪਾਂ ਤਿਆਰ ਕਰ ਰਹੇ ਤੁਹਾਡੇ ਵਾਸਤੇ। ਜਿਵੇਂ ਆਹ ਆਰਟੀਕਲ ਵੀ ਬਹੁਤ ਸੋਹਣਾ ਇੱਕ ਆ ਚੁੱਕਾ ਆਪਣੇ ਕੋਲ ਆ ਚੁੱਕਿਆ, ਪਿਓਰ ਦੇ ਕਲਰ ਦੇ ਉੱਪਰ ਦਬਕੇ ਦਾ ਫੁੱਲੀ ਫਰੰਟ ਦੇ ਨਾਲ ਸਲੀਵਸ ਡਿਜ਼ਾਈਨਰ ਹੈ ਇਹ। ਇਹ ਸਾਰੇ ਆਰਟੀਕਲ ਜਿਵੇਂ ਬ੍ਰਾਈਡਲ ਸੂਟ ਬਣਾਉਣੇ ਆਪਾਂ ਕੋਈ ਦਸ ਜਨਵਰੀ ਦੇ ਲੇਟੈਸਟ ਡਿਜ਼ਾਈਨਰ,
ਰਾਜ and worry party wear different style ਵਾਲੇ।
ਜਿਵੇਂ ਕੋਈ ਕੁਝ ਅਲੱਗ ਚੀਜ਼ਾਂ ਬਣਾਉਣੀਆਂ, ਪ੍ਰੋਫੈਸ਼ਨਲ ਲੁੱਕ ਕਹਿ ਦਿੰਦੇ ਆਪਾਂ, ਡਿਜ਼ਾਈਨਰ ਸੂਟ ਬਣਾਉਣੇ, ਇਹ ਸਾਰੇ ਆਰਟੀਕਲ ਵੀਰੇ ਉਸੇ ਤਰ੍ਹਾਂ ਦੇ ਆ।
ਭਾਜੀ ਦਾ ਕੰਮ ਚੈੱਕ ਕਰਾ ਦਿਓ।
ਕੰਟਰਾਸਟ ਦੁਪੱਟੇ ਆ, ਨਾਲ ਦੇ ਦੁਪੱਟੇ ਆ, ਕੰਬੀਨੇਸ਼ਨ ਸਟਾਈਲ ਹੈ।
ਆਹ ਦੇਖੋ ਜੀ, ਸਾਨਾ ਵੱਡੀ ਗੱਲ ਸਾਹਿਲ, ਕੰਮ ਚੈੱਕ ਕਰਾ ਵੀਰੇ, ਕੰਮ ਕਿਸ ਚੀਜ਼ ਦਾ ਹੈ।
ਆਹ ਦੇਖੋ ਜੀ, ਆਹ ਦੇਖੋ ਬਹੁਤ ਸੋਹਣੇ ਕੰਮ ਹੈ ਵੀਰੇ। ਆਹ ਦੇਖੋ, ਆਹ ਬਾਰਡਰ ਬਣਿਆ ਹੋਇਆ ਸਾਰਾ, ਦੇਖੋ ਫੋਰ ਸਾਈਡਡ ਬਾਰਡਰ ਆਏਗਾ। ਇੱਧਰ ਭਾਜੀ ਕੋਲੇ ਜਾਲ ਦੁਪੱਟਾ ਖੁੱਲਾ ਹੋਇਆ, ਮਤਲਬ ਕਿ ਐ ਨਹੀਂ ਹੈਗਾ ਵੀ ਇੱਕ ਤਰ੍ਹਾਂ ਦਾ ਹੀ ਕਨਸੈਪਟ ਮਿਲੂਗਾ ਤੁਹਾਨੂੰ, ਡਿਫਰੈਂਟ ਡਿਫਰੈਂਟ ਕਨਸੈਪਟ ਮਿਲਨੇ ਆ। ਚੰਡੀਗੜ੍ਹ, ਪਟਿਆਲਾ, ਅੰਬਾਲਾ ਕਿਤੇ ਜਾਣ ਦੀ ਲੋੜ ਨਹੀਂ।
ਲਓ ਭਾਜੀ, ਸੂਟ ਨਾਲੋਂ ਦੁਪੱਟਾ ਸੋਹਣਾ, ਦੁਪੱਟੇ ਨਾਲੋਂ ਸੂਟ ਸੋਹਣਾ, ਸੂਟ ਨਾਲੋਂ ਦੁਪੱਟਾ ਸੋਹਣਾ, ਦੁਪੱਟੇ ਨਾਲੋਂ ਸੂਟ ਸੋਹਣਾ।
ਸੂਟ ਸੋਹਣਾ, ਸੂਟ ਸੋਹਣਾ।
ਸਾਰੇ ਆਰਟੀਕਲ ਨਵੇਂ ਆ, ਬਿਲਕੁਲ ਡਿਫਰੈਂਟ ਡਿਫਰੈਂਟ ਚੀਜ਼ਾਂ।
ਦੀਪਾ ਸੇਲਮੈਨ ਬਬਲੂ।
ਦੇਖੋ ਲੇਟੈਸਟ ਚੀਜ਼ਾਂ ਜੀ, ਜਿੰਨੇ ਕੰਮ ਹੈ ਸਾਰਾ ਹੈਂਡ ਦਾ ਕੰਮ ਹੈ। ਆਰਟੀਕਲ ਬਹੁਤ ਪਿਆਰੇ ਪਿਆਰੇ ਹੈ। ਅਰੇ ਭਾਜੀ, ਇੱਧਰ ਦੇਖੋ, ਇਹ ਆਹ ਦੇਖੋ ਜੀ, ਸੂਟ ਨਾਲੋਂ ਦੁਪੱਟਾ ਸੋਹਣਾ, ਦੁਪੱਟੇ ਨਾਲੋਂ ਸੂਟ ਸੋਹਣਾ, ਸੂਟ ਨਾਲੋਂ ਦੁਪੱਟਾ ਸੋਹਣਾ, ਦੁਪੱਟੇ ਨਾਲੋਂ ਸੂਟ ਸੋਹਣਾ।
ਅਮਿਤ ਵੀ ਆ ਗਿਆ, ਅਮਿਤ ਸੇਲਮੈਨ ਬੈਠੋ।
ਆਰਟੀਕਲ ਦੋਨੇ ਪਿਆਰੇ ਪਿਆਰੇ ਲੈ ਕੇ ਆਏ ਭਾਜੀ।
ਡਿਜ਼ਾਈਨ ਦੇਖੋ ਜੀ ਕਿੱਡਾ ਯੂਨੀਕ ਹੈ, ਕਲਰ ਚਾਰਟ ਕਿੱਡੇ ਪਿਆਰੇ ਆ ਚੁੱਕੇ ਆ। ਇਹ ਸਾਰੇ ਆਰਟੀਕਲ ਤੁਹਾਨੂੰ ਮਿਲਣੇ Gothi world wide dhobi bazar Bathinda ਤੇ। ਡਿਜ਼ਾਈਨਿੰਗ ਤੇ ਵੀਡੀਓ ਨੂੰ ਦੱਸ ਦਿਓ ਵੀਰ ਜੀ ਕੀ ਕਰ ਰਹੇ ਨੇ।
ਵੀਰੇ, ਵੀਡੀਓ ਨੂੰ ਕਰਨਾ ਲਾਈਕ ਸ਼ੇਅਰ। ਵੀਡੀਓ ਦੇ ਵਿੱਚ ਡਿਜ਼ਾਈਨ ਜਿਹੜੇ ਦਿਖਾਏ ਆ ਬਹੁਤ ਸੋਹਣੇ ਤੇ ਡਿਫਰੈਂਟ ਆਪਦੇ ਤਿਆਰ ਕੀਤੇ ਡਿਜ਼ਾਈਨ ਦਿਖਾਏ ਆ।
ਜਾਂ ਤੁਹਾਨੂੰ ਵਰਕ ਅੱਛਾ ਲੱਗਿਆ, ਜਾਂ ਤੁਹਾਨੂੰ ਸੂਟ ਅੱਛਾ ਲੱਗਿਆ, ਜਾਂ ਵੀਡੀਓ ਅੱਛੀ ਲੱਗੀ, ਸ਼ੇਅਰ, ਲਾਈਕ।
ਲੋ ਵੀਰੇ, ਜਿਹੜਾ ਤੁਸੀਂ ਡਿਜ਼ਾਈਨ ਦੇਖ ਰਹੇ ਹੋ ਗਲਾਸ ਨੈਕ ਵਾਲਾ ਡਿਜ਼ਾਈਨ ਆਪਣੇ ਕੋਲ ਫੇਰ ਆ ਗਿਆ। ਐਤਕੀ ਆਪਾਂ ਇਹਦੇ ਕਲਰ ਵੀ ਤਿਆਰ ਕਰਾਏ ਆ, ਬਹੁਤ ਸੋਹਣੇ ਕਲਰ ਰੈਡੀ ਹੋਏ ਆ। ਤੇ ਇਹਦੀ ਜਿਹੜੀ ਲੁੱਕ ਬਣਨੀ ਹੈ ਇਸ ਤਰ੍ਹਾਂ ਬਣਨੀ ਹੈ, ਪਲਾਜੋ ਸੂਟ, ਸ਼ਰਾਰਾ ਸੂਟ ਬਣਾ ਸਕਦੇ ਹੋ। ਤੇ ਆਹ ਦੇਖੋ ਦੂਜਾ ਕਲਰ ਪ੍ਰਦੀਪ ਭਾਜੀ ਨੇ ਖੋਲ ਰੱਖਿਆ।
ਭਾਜੀ, ਤੇਰੇ ਬਾਜੂ ਨੇ ਬਾਜੂ, ਇਹ ਪੈਚ ਵਰਕ ਦੇ ਬਾਜੂ ਕੀਤੇ ਨੇ ਬੈਕ ਆ ਤੇਰੇ ਬਾਜੂ ਨੇ ਪੈਚ ਵਰਕ ਦੇ ਬਾਜੂ ਆ, ਸਾਰਾ ਹੈਂਡ ਦਾ ਕੰਮ ਹੈ, ਉੱਪਰ ਲੇਟੈਸਟ ਚੀਜ਼ ਹੈ, ਪਾਰਟੀ ਵੇਅਰ ਚੀਜ਼ ਹੈ। ਤੇ ਆਪਾਂ ਬੋਟਮ ਦੀ ਗੱਲ ਕਰੀਏ, ਬੋਟਮ ਬੜੀ ਪਿਆਰੀ ਹੈ, ਸਾਰਾ ਹੱਥ ਦਾ ਕੰਮ ਕੀਤਾ ਹੈ, ਕੋਈ ਸਿੱਪੀ ਸਿੱਪੀ ਸਟੋਨ ਅੱਡ ਅੱਡ ਵੱਖਰੀ ਵੱਖਰੀ ਚੀਜ਼ ਲੱਗੀ ਹੋਈ ਹੈ, ਨੀਮ ਜਰੀ ਦਾ ਕੰਮ ਹੈ। ਆਹ ਆਰਟੀਕਲ ਹੈ ਭਾਜੀ ਫੁੱਲ ਲੰਬਾਈ ਦੇ ਨਾਲ,
ਗੋਲਡੀ ਤੇ ਕਾਕਾ ਵੀ ਆਇਓ ਥੱਲੇ।
ਬਹੁਤ ਹੀ ਪਿਆਰਾ ਆਰਟੀਕਲ, ਪੰਜਾਹ ਪਰਸੈਂਟ ਡਿਸਕਾਊਂਟ ਤੋਂ ਜ਼ਿਆਦਾ ਡਿਸਕਾਊਂਟ ਤੇ। ਆਹ ਕਲਰ ਚਾਰਟ ਨੇ ਭਾਜੀ। ਭਾਈ ਸਾਰਾ ਹੈਂਡ ਟੱਚ ਹੈ ਜੀ।
ਬਿਲਕੁਲ ਭਾਜੀ, ਟੋਟਲੀ ਹੈਂਡ ਵਰਕ ਦੇ ਵਿੱਚ ਹੈ, ਮਲਟੀ ਕੰਮ ਕੀਤਾ ਹੋਇਆ ਹੈ ਔਰ ਇਹਦਾ ਕੰਟਰਾਸਟ ਬਾਟਮ ਆਏਗਾ। ਠੀਕ ਹੈ ਜੀ, ਤੇ ਜਿਹੜੀ ਫੋਟੋ ਦਿੱਤੀ ਹੈ ਸੇਮ ਡਿਜ਼ਾਈਨ ਬਣਨਾ ਹੈ।
ਠੀਕ ਹੈ ਭਾਜੀ। ਅੱਛਾ ਭਾਜੀ, ਤੇ ਦੁਪੱਟੇ ਦੀ ਗੱਲ, ਇਹ ਦੁਪੱਟਾ ਕਿਸ ਚੀਜ਼ ਦਾ ਭਾਜੀ?
ਦੁਪੱਟਾ ਵੀ ਭਾਜੀ ਸੇਮ ਸਿਮਰ ਬੇਸ ਦਾ ਦੁਪੱਟਾ ਲੈਸੇਜ ਨਾਲ ਤਿਆਰ ਕੀਤਾ ਹੋਇਆ ਡਿਜ਼ਾਈਨਰ
ਕਿਉਂਕਿ ਸੇਮ ਦਾ ਦੁਪੱਟਾ ਲੈਸਾਂ ਨਾਲ ਤਿਆਰ ਕੀਤਾ। ਆਰਟੀਕਲ ਬਹੁਤ ਪਿਆਰਾ, ਤੁਸੀਂ ਸੇਮ ਕਲਰ ਦੀ ਸੇਮ ਪਿਕ ਚੈੱਕ ਕਰ ਸਕਦੇ ਹੋ, ਸੇਮ ਕਲਰ ਦੀ ਸੇਮ ਪਿਕ ਕਰ ਸਕਦੇ ਹੋ, ਰੇਟ ਵੀ ਚੈੱਕ ਕਰ ਸਕਦੇ ਹੋ। ਗਲਾ ਬੜਾ ਪਿਆਰਾ ਬਣਿਆ ਹੋਇਆ ਹੈ, ਹੈਂਡ ਦਾ ਗਲਾ ਹੈ, ਬੋਟਮ ਤੇ ਬਹੁਤ ਹੀ ਪਿਆਰਾ ਵਰਕ ਹੈ ਭਾਜੀ। ਤੇ
ਡਿਜ਼ਾਈਨ ਬਹੁਤ ਹੈ ਜੀ। ਇਸ ਤਰ੍ਹਾਂ ਦੀ ਨਵੀਂ ਡਿਜ਼ਾਈਨਿੰਗ ਦੇਖਣ ਲਈ ਆਪਣੇ ਪੇਜ ਨੂੰ ਕਰ ਲਓ ਫੋਲੋ ਤੇ ਵੀਡੀਓ ਨੂੰ ਕਰੋ ਲਾਈਕ ਸ਼ੇਅਰ।
ਨਹੀਂ ਮਿਲਨੇ, ਹਲੋ ਚੈੱਕ ਕਰਾਓ ਜੀ।
ਆਹ ਦੇਖੋ ਜੀ, ਇਹ ਤੁਸੀਂ ਕਢਾਈ ਨਹੀਂ ਹੈ, ਇਹ ਹੈ ਜੀ ਬੁਣਤੀ ਦੇ ਵਿੱਚ। ਪ੍ਰਦੀਪ ਭਾਜੀ ਕਹਿ ਰਹੇ ਨੇ ਕਿ ਥੱਲੇ ਜਦੋਂ ਲਾਈਨਿੰਗ ਲੱਗ ਗਈ ਤਾਂ ਇਹਦੇ ਕੋਈ ਦਿੱਕਤ ਨਹੀਂ ਆਉਣੀ, ਹੰਡਣ ਵਾਲਾ ਬੰਨਾ ਤੇ ਕਾਂਜੀਵਰਮ ਦੇ ਉੱਤੇ ਸਾਰਾ ਕੀਤਾ ਹੋਇਆ ਵਰਕ।
ਕਈ ਵਾਰ ਨਾ ਗੋਲਡਨ ਕੱਪੜਾ ਨੀਚੇ ਚਮਕਦਾ ਭਾਜੀ, ਕਈ ਵਾਰ ਕਸਟਮਰ ਕਹਿਣਗੇ ਆਹ ਕੀ ਦਿਖੇ, ਇਹ ਬਾਹਾਂ ਦਾ ਕੱਪੜਾ ਅੱਡਾ ਭਾਜੀ, ਅੱਡਾ ਭਾਜੀ।
ਇਹ ਬਾਹਾਂ ਦਾ ਕੱਪੜਾ ਅਲੱਗ ਦਿੱਤਾ, ਦੇਖੋ ਜੀ, ਆ ਅਲੱਗ ਕੱਪੜਾ ਦਿੱਤਾ ਹੋਇਆ ਹੈ ਵੀ ਕੋਈ ਜੋੜ ਨਹੀਂ ਪੈਂਦਾ, ਕੁਝ ਨਹੀਂ।
ਹਾਂ, ਇਸ ਨਾਲ ਦੇ ਬਾਹਾਂ ਭਾਜੀ, ਇਸ ਨਾਲ ਦੀ ਬੈਕ ਤੇ ਘੇਰ ਹੈ ਭਾਜੀ। ਕਈ ਵਾਰ ਗੋਲਡਨ ਕੱਪੜਾ ਚਮਕਦਾ ਉੱਪਰੋਂ, ਕਹਿੰਦਾ ਗਾ ਕਸਟਮਰ ਕਹੇ ਕੀ ਦਿਖਾ ਰਿਹਾ ਗੋਲਡਨ ਚਮਕ ਰਿਹਾ ਭਾਜੀ। ਤੇ ਭਾਜੀ ਆਹ ਦੁਪੱਟਾ ਭਾਜੀ,
ਦੁਪੱਟਾ ਵੀ ਦੇਖੋ ਜੀ ਬਹੁਤ ਸੋਹਣਾ, ਸੂਟ ਵੀ ਸੋਹਣਾ ਤੇ ਸਿਰਫ ਰੇਂਜ ਹੈਗੀ ਭਾਜੀ, ਰੇਂਜ ਦੱਸ ਦਿਓ।
ਭਾਜੀ ਰੇਟ ਹੈਗੀ ਹੈ ਨਹੀਂ। ਇੱਕ ਗੱਲ ਹੋਰ ਕਵਾਂ, ਕਹਿ ਸੂਟ ਨਾਲੋਂ ਦੁਪੱਟਾ ਸੋਹਣਾ, ਦੁਪੱਟੇ ਨਾਲੋਂ ਸੂਟ ਸੋਹਣਾ, ਲੈ ਗਿਆ ਲੈ ਗਿਆ, ਤੀਜਾ ਦੋਨੇ ਸੋਹਣੇ ਭਾਜੀ।
ਹਾਂਜੀ ਜ਼ਰੂਰ ਜੀ, ਚੀਜ਼ਾਂ ਦੋਨੇ ਸੋਹਣੀਆਂ।
ਅੱਲ ਭਾਜੀ, ਲੈ ਗਿਆ ਲੈ ਗਿਆ, ਰਹਿ ਗਿਆ ਰਹਿ ਗਿਆ। ਪੰਜਾਹ ਪਰਸੈਂਟ ਡਿਸਕਾਊਂਟ ਸਿਰਫ ਚੌਵੀ ਸੌ ਰੁਪਏ ਦਾ ਭਾਜੀ। ਮਿੰਟੂ ਭਾਈ ਬਹਿ। ਰਾਣੀ ਪਿੰਕ ਨਹੀਂ, ਹੌਟ ਪਿੰਕ ਲੱਗਿਆ ਆ।
ਭਾਜੀ, ਲੰਬਾਈ ਹੈ ਅਠਤਾਲੀ।
ਹਾਂਜੀ, ਜਿਨ੍ਹਾਂ ਦਾ ਨਹੀਂ ਬਣਦਾ, ਮਤਲਬ ਜਿਹੜੇ ਅੜਤਾਲੀ ਲੰਬਾਈ ਪਸੰਦ ਕਰਦੇ ਐ, ਉਹਨਾਂ ਵਾਸਤੇ ਮਤਲਬ ਕਿ ਮੁਸ਼ਕਲ ਹੱਲ ਹੋ ਸਕਦੀ ਹੈ।
ਬਿਲਕੁਲ ਬਿਲਕੁਲ, ਸਾਰੇ ਹੱਲ ਹੈ ਭਾਜੀ। ਹਾਰ ਪਾਇਆ, ਹਾਰ ਹਾਰ ਪਾਉਣ ਦੀ ਲੋੜ ਨਹੀਂ ਭਾਜੀ। ਨੌ ਲੱਖਾਂ ਬਣਿਆ ਹੋਇਆ ਹੈ ਸਾਹਿਲ ਭਾਜੀ, ਨੌ ਲੱਖਾਂ ਬਣਿਆ ਹੈ। ਇਹ ਆਹ ਦੁਪੱਟਾ ਦੇਖੋ ਭਾਜੀ, ਆਹ ਦੁਪੱਟਾ ਤੇ ਰੇਟ ਹੈ ਭਾਜੀ ਇੱਕੀ ਸੌ ਰੁਪਏ ਦਾ ਜੀ।
ਕਿੰਨੇ ਦਾ? ਇੱਕੀ ਸੌ ਦਾ।
ਇੱਕੀ ਸੌ ਦਾ, ਬਿਆਲੀ ਸੌ ਵਾਲਾ ਇੱਕੀ ਸੌ ਰੁਪਏ ਭਾਜੀ। ਅੱਜ ਡਿਜ਼ਾਈਨ ਮਿਲਣਗੇ ਧਮਾਕੇ। ਆ ਲਓ ਭਾਜੀ, ਧਮਾਕੇ ਖੋਲੇ ਨਵੇਂ ਨਵੇਂ ਭਾਜੀ। ਗਲਾ ਚੈੱਕ ਕਰ ਲਓ, ਟਾਈ ਪੱਟੀ, ਘੇਰਾ ਚੈੱਕ ਕਰ ਲਓ, ਬਿਲਕੁਲ A class piece. Bottom check ਕਰ ਲਓ ਭਾਜੀ ਤੇ ਪਿੱਕ ਚੈੱਕ ਕਰ ਲਓ ਭਾਜੀ। ਇਹ ਹੈ ਭਾਜੀ ਚੌਵੀ ਸੌ ਪੰਜਾਹ ਦਾ,
ਚੌਵੀ ਸੌ ਪੰਜਾਹ।
ਪੰਜਾਹ ਦਾ। ਤੇ ਆਹ ਭਾਜੀ ਇਹਦਾ ਦੁਪੱਟਾ ਇਹ ਆ ਲਓ ਭਾਜੀ।
ਭਾਜੀ, ਦੁਪੱਟਾ ਵੀ ਦਿਖਾ ਦਿਓ ਇੱਕ ਵਾਰ। ਵਾਹ ਜੀ ਵਾਹ, ਦੁਪੱਟਾ ਵੀ ਸੋਹਣਾ।
ਧਮਾਕੇ ਆ ਸਾਰੇ, ਧਮਾਕੇ ਨਹੀਂ ਮਿਲਨੇ। ਕਲਰ ਐਡੇ ਖੁਣੇ ਸੋਹਣੇ ਕਲਰ, ਮੈਂ ਕਹਿੰਦਾ ਇਹ ਆ ਲਓ ਭਾਜੀ, ਕਲਰ ਦੇਖੋ ਜੀ, ਐਡੇ ਸਿਆਹ ਚ ਦੇਖਣ ਨੂੰ ਮਿਲਦਾ, ਉਹ ਗੋਠੀ ਵਾਲੇ ਮਿਲੂਗਾ। ਉਹ ਇੱਕ ਗੱਲ ਹੋਰ ਕਵਾਂ, ਪੰਜਾਹ ਪਰਸੈਂਟ ਡਿਸਕਾਊਂਟ ਤੇ ਮਿਲੂ ਭਾਜੀ।
ਮੈਨੂੰ ਲੱਗਦਾ ਭਾਜੀ ਤੁਸੀਂ ਨਾ ਉੱਲੂ ਬਣਾ ਰਹੇ ਹੋ ਮੈਨੂੰ। ਇਹ ਜਿਹੜਾ ਉਣੰਜਾ ਸੌ ਰੇਟ ਹੈ ਨਾ, ਇਹੀ ਹੋਣਾ।
ਹਾਂਜੀ
ਮੈਂ ਦੇਖ ਕੇ ਆਇਆ ਬਾਜ਼ਾਰ 'ਚ ਤੇ ਆਹ ਜੈਪੁਰੀ ਸੂਟ ਦੁਪੱਟੇ ਭਾਜੀ ਪੰਜ ਪੰਜ ਹਜ਼ਾਰ ਦੇ ਆ।
ਹਾਂਜੀ ਵੀਰੇ, ਇੱਕ ਗੱਲ ਕਵਾਂ, YouTube ਦਾ ਧੰਨਵਾਦ ਹੈ ਬੜਾ, ਓਪਨ ਕਰਤਾ ਸਭ ਕੁਝ YouTube ਨੇ।
ਕਹੋ।
ਮੈਂ ਕਹਿੰਦਾ ਮੇਰੀ ਵੀ ਉਮਰ ਲੱਗ ਜਾਏ YouTube ਨੂੰ ਭਾਜੀ। ਓਪਨ ਕਰਤਾ ਸਾਰਾ ਕੁਝ YouTube ਨੇ, ਇੱਕ ਇੱਕ ਚੀਜ਼ ਓਪਨ ਕਰਤੀ। ਟਰਾਈ ਕਰ ਸਕਦੇ ਹੋ। ਅਲਾ ਬੱਚਾ ਸਰਚ ਮਾਰਦੇ ਵੀ ਆਹ ਸੂਟ ਕਿੰਨੇ ਦਾ, ਪਤਾ ਲੱਗਦਾ ਭਾਜੀ।
ਇਹਦੇ ਵਿੱਚ ਇੱਕ ਹੋਰ ਚੀਜ਼ ਹੈ,
ਇਹ ਤਾਂ ਭਾਜੀ ਦੇਖੋ ਵੀਡੀਓ ਬਣ ਰਹੀ ਹੈ ਤੇ ਭਾਜੀ ਦਿਖਾ ਰਿਹਾ ਮੈਨੂੰ ਚੌਵੀ ਸੌ ਪੰਜਾਹ। ਕੱਲ ਨੂੰ ਕਿਸੇ ਭੈਣ ਨੇ ਆ ਕੇ ਮੰਗ ਲੈਣਾ ਤੇ ਤੁਸੀਂ ਦੇਣਾ ਨਹੀਂਗਾ।
ਚੌਵੀ ਸੌ ਪੰਜਾਹ ਦਵਾਂਗੇ, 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 ਕਿਉਂ ਨਹੀਂ?
ਦਵਾਂਗੇ, ਜ਼ਰੂਰ ਦਵਾਂਗੇ ਜੀ।
ਵਾਹ ਜੀ।
ਇਹਦੇ 'ਚ ਇੱਕ ਹੋਰ ਖਾਸੀਅਤ ਹੈ, ਕੋਈ ਭੈਣ ਕਹਿੰਦੀ ਨਾ ਵੀ ਮੈਂ ਵਰਕ ਨਹੀਂ ਲੈਣਾ, ਇਹਦੇ ਵਿੱਚ ਵਰਕ ਤੋਂ ਬਿਨਾ ਕਢਾਈ ਹੈ ਜੀ ਸਾਰੀ ਕੱਪੜੇ ਦੇ ਵਿੱਚੇ ਵਿੱਚ।
ਇਹ ਆ ਲੈ, ਇਹ ਆ ਲੈ, ਫੜੀ ਬਈ, ਫੜੀ ਬਈ।
ਆ ਲਓ, ਲੰਬਾਈਆਂ ਦੇਖੋ ਜੀ ਤੁਸੀਂ ਸੂਟਾਂ ਦੀਆਂ ਲੰਬਾਈਆਂ ਦੇਖੋ।
ਭਾਜੀ, ਲੰਬਾਈਆਂ ਚੈੱਕ ਕਰੋ, ਲੰਬਾਈਆਂ ਆ ਲੋ, ਲੰਬਾਈ ਚੈੱਕ ਕਰੋ। ਫੈਂਸੀ ਸੂਟਾਂ ਦੇ ਨਾਲ ਫੈਂਸੀ ਦੁਪੱਟੇ, ਸ਼ਹਿਰ ਦੀ ਨੰਬਰ ਇੱਕ ਦੁਕਾਨ, ਮਾਲਵੇ ਦਾ ਸਾਡਾ ਵੱਡਾ ਸ਼ੋਰੂਮ Gothi world wide, dhobi bazar, Bathinda, ਤੁਹਾਡੇ ਵਾਸਤੇ ਲੈ ਕੇ ਨੇ ਫੈਂਸੀ ਸੂਟਾਂ ਨਾਲ ਫੈਂਸੀ ਦੁਪੱਟੇ। ਆ ਲਓ ਭਾਜੀ, ਫੈਂਸੀ ਸੂਟਾਂ ਨਾਲ ਫੈਂਸੀ ਦੁਪੱਟੇ। ਆ ਇਹ ਭਾਜੀ ਦੁਪੱਟਾ ਹੈ।
ਇਹ ਸ਼ਰਟ ਹੈ ਕਿ ਭਾਜੀ?
ਇਹ ਦੁਪੱਟਾ ਹੈ ਜੀ।
ਇੰਨੇ ਸੋਹਣੇ ਦੁਪੱਟੇ ਜੀ।
ਹਾਂਜੀ ਭਾਜੀ, ਹਾਂਜੀ, ਚੈੱਕ ਕਰੋ, ਚੈੱਕ, ਕਿੰਨੇ ਸੋਹਣੇ।
ਲੈਂਥ ਚੈੱਕ ਕਰਾਓ ਭਾਜੀ, ਲੈਂਥ ਸੰਤਾਲੀ,
ਇਹ ਹਲ ਭਾਜੀ,
ਭਾਜੀ, ਜੇ ਕਿਸੇ ਨੇ ਸੰਤਾਲੀ ਅੜਤਾਲੀ ਲੈਂਥ ਬਣਾਉਣੀ ਹੋਵੇ?
ਅਠਤਾਲੀ, ਪੰਜਾਹ। ਦੇਖੋ,
ਆਹ ਆਰਟੀਕਲ ਹੈ ਜੀ, ਐਦਾਂ ਬਣਨਾ।
ਤੇ ਬਾਹਾਂ ਦਾ ਕੱਪੜਾ ਭਾਜੀ ਅੱਡ।
ਅੱਛਾ, ਅੜਤਾਲੀ ਲੈਂਥ ਵੀ ਬਣੂ ਤੇ ਬਾਜੂ ਚ ਜੋੜ ਵੀ ਨਹੀਂ ਪਊਗਾ।
ਆਹ ਦੇਖੋ ਜੀ,
ਹਾਂਜੀ ਹਾਂਜੀ।
ਵਾਹ ਜੀ ਵਾਹ।
ਇਹ ਬਾਹਾਂ ਦਾ ਕੱਪੜਾ ਅਲੱਗ ਤੋਂ।
ਲੋ ਭਾਜੀ, ਡਿਜ਼ਾਈਨਿੰਗ ਤਾਂ ਵਾਕਈ ਕਿੱਥੇ ਭਾਜੀ ਆਏ।
ਇਹ ਭਾਜੀ ਪਤਾ ਕਿੱਥੇ ਮਿਲਣਗੇ? ਪਤਾ ਕਿੱਥੇ?
ਹਾਂ, ਮੈਂ ਇਹੀ ਕਹਿ ਰਿਹਾ ਸੀ।
ਗੋਠੀ ਵਾਲੇ, ਬਠਿੰਡੇ ਵਾਲੇ, ਬਠਿੰਡੇ ਵਾਲੇ, ਗੋਠੀ ਵਾਲੇ।
ਗੋਠੀ ਵਾਲੇ, ਬਠਿੰਡੇ ਵਾਲੇ, ਬਠਿੰਡੇ ਵਾਲੇ, ਗੋਠੀ ਵਾਲੇ। ਭਾਜੀ ਆ ਲਓ ਭਾਜੀ। ਭਾਜੀ ਕੱਲ ਹਰ ਰਿਕੁਐਸਟ ਹੈ ਭਾਜੀ, ਹੱਥ ਜੋੜ ਰਿਕੁਐਸਟ ਹੈ।
ਹਾਂਜੀ ਹਾਂਜੀ, ਜਰੂਰ ਜੀ, ਦੱਸੋ।
ਤੂੰ ਵੀ ਕਹੇਗਾ, ਤੂੰ ਵੀ ਕਹਿੰਦੇ ਮੇਰੇ ਬਾਰੇ ਯਾਰ, ਵੀਡੀਓ ਨੂੰ ਸ਼ੇਅਰ ਲਾਈਕ ਮੈਂ ਜ਼ਰੂਰ ਕਰਨਾ ਭਾਜੀ।
ਲੋ ਜੀ, ਪ੍ਰਦੀਪ ਜੀ ਕਹਿ ਰਹੇ ਹੈ, ਠੀਕ ਹੈ, ਦੋ ਨਵੇਂ ਚਿਹਰੇ ਆਪਣੇ ਨਾਲ ਐਡ ਹੋਏ ਹੈ, ਉਹ ਵੀ ਕਹਿ ਰਹੇ ਹੈ ਕਿ ਵੀਡੀਓ ਨੂੰ ਲਾਈਕ ਸ਼ੇਅਰ ਜਰੂਰ ਜਰੂਰ ਕਰਿਓ ਜੀ।
ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। ਧੰਨਵਾਦ ਜੀ।
ਗੋਠੀ ਵਾਲੇ, ਧੋਬੀ ਬਾਜ਼ਾਰ, ਬਠਿੰਡੇ ਵਾਲੇ।
ਯਾਰ ਬਠਿੰਡੇ ਵਾਲੇ।